ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਵੀਡੀਓ ਆਰੰਭ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਤੇ ਲਾਈਕ ਵੀ ਕਰੋ, ਤਾਂ ਕਿ ਸਾਰਿਆਂ ਕੋਲੇ ਪਹੁੰਚੇ ਤੇ ਜਿਨ੍ਹਾਂ ਨੂੰ, ਸਾਰੀਆਂ ਸੰਗਤਾਂ ਨੂੰ ਇਹਦਾ ਫਾਇਦਾ ਹੋ ਸਕੇ, ਕਿਉਂਕਿ ਗੁਰਬਾਣੀ ਦੀ ਵਿਆਕਰਨ ਹੈਗੀ ਹੈ ਤੇ ਇਹ ਬਹੁਤ ਲਾਹੇਵੰਦ ਸਾਬਤ ਹੋਏਗੀ ਜਿਹੜੇ ਵੀ ਇਹਨੂੰ ਧਿਆਨ ਦੇ ਨਾਲ ਪੜ੍ਹਨਗੇ। ਸੋ ਸਾਧ ਸੰਗਤ, ਅੱਜ ਆਪਾਂ ਵਿਸ਼ਾ ਲਿਆ ਹੈ ਸੰਬੰਧ ਕਾਰਕ ਜਾਂ ਸੰਬੰਧਕ ਕਹਿੰਦੇ ਆ ਇਹਨੂੰ, ਸੰਬੰਧਕ ਅੰਗਰੇਜ਼ੀ 'ਚ ਪ੍ਰੋਪੋਜੀਸ਼ਨ ਕਹਿੰਦੇ ਆ, ਉਹਦੇ ਬਾਰੇ ਆਪਾਂ ਵਿਚਾਰ ਕਰਨੀ ਹੈ। ਸੋ ਬੜੇ ਹੀ ਧਿਆਨ ਦੇ ਨਾਲ ਇਸ ਨੂੰ ਸਮਝੋ, ਸੁਣੋ। ਸਾਧ ਸੰਗਤ ਜੀ, ਜਿਹੜੇ ਸੰਬੰਧ ਕਾਰਕ ਵਿੱਚ ਸੰਬੰਧੀ ਨਾਮ ਦੇ ਅੰਤਲੇ ਅੱਖਰ ਨਾਲੋਂ ਔਂਕੜ ਲਹਿ ਜਾਂਦਾ। ਜੇ ਸੰਬੰਧਕ ਆ ਜਾਵੇ ਅੱਗੇ, ਤਾਂ ਉਸ ਨਾਂ ਦੇ ਨਾਲੋਂ ਔਂਕੜ ਜਿਹੜਾ ਹੈ ਉਹ ਲਹਿ ਜਾਂਦਾ ਹੈ। ਜਿਹੜਾ ਸੰਬੰਧਕ ਹੈ ਜਾਂ ਸੰਬੰਧਕੀ ਪਦ ਜਾਂ ਸੰਬੰਧਕ ਹੈ, ਉਹ ਚਾਹੇ ਪ੍ਰਗਟ ਹੋਵੇ ਜਾਂ ਲੁਪਤ ਹੋਵੇ, ਜਾਂ ਸਾਨੂੰ ਦਿਸ ਰਿਹਾ ਹੋਵੇ ਜਾਂ ਦਿਸਦਾ ਨਹੀਂ ਪਰ ਮਹਿਸੂਸ ਕਰ ਰਹੇ ਹੋਈਏ ਵੀ ਇੱਥੇ ਹੈਗਾ, ਉਹ ਅਸੀਂ ਲੁਪਤ ਕਹਿੰਦੇ ਹਾਂ। ਉਹ ਜਿਹੜੇ ਸੰਬੰਧਕ ਆ ਕਿਹੜੇ ਆ? ਉਹ ਸਾਰੇ ਸੰਬੰਧਕ ਜਿਹੜੇ ਆ ਉਹ ਆ ਥੱਲੇ ਲਿਖੇ ਹੈ, ਜਿਵੇਂ ਆ ਤੇ ਹੈ, ਦਾ, ਦੀ, ਕਾ, ਕੀ, ਮਹਿ, ਪਹਿ, ਵਿੱਚ, ਕਉ, ਉੱਪਰ, ਸੇਤੀ, ਭੀਤਰ, ਬੀਚ, ਅੰਤਰ, ਮਝਾਏ, ਮਾਹੇ, ਸਮਸਰ, ਨਾਲ, ਤੁਲ, ਨਜ਼ੀਕ ਆਦਿ। ਇਹ ਸਾਰੇ ਸੰਬੰਧਕ ਨੇ। ਜਿੱਥੇ ਇਹ ਕਿਸੇ ਨਾਮ ਤੋਂ ਪਹਿਲਾਂ ਆ ਜਾਂਦੇ ਆ, ਉੱਥੋਂ ਜਿਹੜਾ ਹੈ ਉਹ ਔਂਕੜ ਚੁੱਕਿਆ ਜਾਂਦਾ ਹੈ। ਇਹ ਇੱਕ ਨਿਸ਼ਾਨੀ ਆ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਸਹਿਜ ਪਾਠ ਕਰਦੇ ਹਾਂ ਜਾਂ ਪਾਠ ਕੋਈ ਵੀ ਕਰਦੇ ਹਾਂ, ਤਾਂ ਤੁਸੀਂ ਬੜੇ ਗੌਰ ਨਾਲ ਵੇਖੋਗੇ, ਕਿਤੇ ਤਾਂ ਇਹ ਔਂਕੜ ਆ ਗਿਆ, ਕਿਤੇ ਨਹੀਂ ਆਇਆ। ਜਿਹੜਾ ਨਹੀਂ ਆਇਆ ਉਹਦਾ ਕਾਰਨ ਹੈ, ਉਹਦੇ ਬਾਰੇ ਹੀ ਆਪਾਂ ਵਿਚਾਰ ਕੀਤੀ ਹੈ ਤੇ ਇਹ ਕਰ ਰਹੇ ਹਾਂ। ਹੁਣ ਇਹਦਾ ਆਪਾਂ ਕਰਦੇ ਹਾਂ ਸੰਬੰਧਕ ਬਾਰੇ, ਜਿਵੇਂ ਆ ਮੁੰਦਾ ਸੰਤੋਖ ਧਰਮ ਪਤ ਝੋਲੀ, ਧਿਆਨ ਕੀ ਕਰੈ ਬਿਭੂਤ। ਧਿਆਨ ਕੀ, ਇਹ ਹੁਣ ਕੀ ਆ ਗਿਆ? ਕੀ ਕੀ ਹੈ ਜੀ? ਇਹ ਸੰਬੰਧਕ ਹੈ।
ਤੇ ਧਿਆਨ, ਧਿਆਨ ਹੋ ਗਿਆ, ਇਹਦੇ ਔਂਕੜ ਲੱਗਣਾ ਚਾਹੀਦਾ। ਇਹ ਨਾਮ ਹੈ, ਇੱਕ ਵਚਨ ਹੈ, ਔਂਕੜ ਲੱਗਣਾ ਚਾਹੀਦਾ, ਪਰ ਚੱਕਿਆ ਗਿਆ। ਕਿਉਂ? ਕਿਉਂਕਿ ਇਹਦੇ ਅੱਗੇ ਕੀ ਆ ਗਿਆ? ਸੰਬੰਧਕ, ਇਸ ਕਰਕੇ ਇਹ ਚੱਕਿਆ ਗਿਆ। ਫਿਰ ਹੈ, ਗੁਰ ਪੂਰੇ ਕਾ ਹੁਕਮ ਨਾ ਮੰਨੈ, ਉਹ ਮਨਮੁਖ ਅਗਿਆਨ ਮੁਠਾ ਬਿਖ ਮਾਇਆ। ਦੇਖੋ, ਗੁਰ ਕਾ ਹੁਕਮ, ਗੁਰ ਕੀ ਹੈ? ਗੁਰ ਕੀ ਹੈ? ਇਹ ਗੁਰ ਹੈ। ਅੱਗੇ ਨੂੰ ਔਂਕੜ ਲਾ ਰਹੇ, ਔਂਕੜ ਇਹ ਗੁਰ ਹੈ। ਹੁਣ ਪੂਰੇ ਗੁਰ ਕਾ, ਕਾ ਕੀ ਹੈ? ਸੰਬੰਧਕ, ਸੰਬੰਧਕ ਆ ਗਿਆ। ਤੇ ਇਹਦੇ ਔਂਕੜ ਨੂੰ ਚੱਕਤਾ ਸੰਬੰਧਕ ਨੇ। ਇੱਥੇ ਜਿਹੜਾ ਔਂਕੜ ਸੀ ਨਾ, ਦੇਖੋ ਔਂਕੜ ਹੈ, ਇਹਨੂੰ ਚੱਕਤਾ ਕਿਹਨੇ? ਗੁਰ ਕਾ, ਕਾ ਨੇ। ਕਾ ਕੀ ਹੈ? ਸੰਬੰਧਕ। ਹੁਕਮ ਨਾ ਮੰਨੇ ਉਹ ਮਨਮੁਖ ਅਗਿਆਨ, ਅਗਿਆਨ ਮੁਠਾ ਬਿਖ ਮਾਇਆ। ਅੱਗੇ ਆ ਜਾਂਦੇ ਜੀ, ਆਪਾਂ ਨੂੰ ਇਹ ਦਿਸਦਾ ਸੀ, ਕਾ ਵੀ ਦਿਸਦਾ, ਠੀਕ ਹੈ, ਕੀ ਵੀ ਦਿਸਦਾ, ਇਹ ਪ੍ਰਗਟ ਹੈ। ਹੁਣ ਆ ਜਾਂਦਾ ਲੁਪਤ, ਜਿਹਦਾ ਪਤਾ ਨਹੀਂ ਲੱਗਦਾ, ਪ੍ਰਗਟ ਨਹੀਂ ਹੋ ਰਿਹਾ, ਵੈਸੇ ਹੁੰਦਾ। ਜਿਸ ਤਰ੍ਹਾਂ ਹੁਣ ਇਹ ਲੁਪਤ ਆ ਗਿਆ ਜਗਦੀਸ਼, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਜਗਦੀਸ਼ ਕੀ ਹੈ? ਪਰਮਾਤਮਾ ਦਾ ਨਾਮ ਹੈ, ਇਹਨੂੰ ਪਰਮਾਤਮਾ ਕਹਿੰਦੇ ਆ। ਤੇ ਇਹਦੇ ਵਿੱਚ ਔਂਕੜ ਲੱਗਣਾ ਚਾਹੀਦਾ, ਕਿਉਂਕਿ ਇੱਕ ਵਚਨ ਹੈ, ਪੁਲਿੰਗ ਹੈ, ਤੇ ਔਂਕੜ ਚਾਹੀਦਾ ਸੀ, ਪਰ ਕਿਉਂ ਹੈ ਨਹੀਂ ਗਾ ਇਹਦੇ? ਕਿਉਂਕਿ ਇਹਦੇ ਨਾਲ ਆਇਆ ਏਕ ਨਾਮ ਜਗਦੀਸ਼ ਦਾ, ਦਾ ਆ ਗਿਆ। ਦਾ ਜਿਹੜਾ ਹੈ ਉਹ ਕੀ ਹੈ? ਸੰਬੰਧਕ ਹੈ। ਪਰ ਦਾ ਸਾਨੂੰ ਦਿਸਦਾ ਨਹੀਂ, ਜਗਦੀਸ਼ ਦਾ, ਦਾ ਨਹੀਂ ਦਿਸਦਾ, ਉਹਦੇ ਕਰਕੇ ਨਹੀਂ ਦਿਸਦਾ, ਤਾਂ ਇੱਥੇ ਔਂਕੜ ਤਾਂ ਆਪਾਂ ਨੂੰ ਇਹ ਲਹਿ ਗਿਆ। ਇਹਨੂੰ ਕਹਿੰਦੇ ਆ ਲੁਪਤ ਜਾਂ ਗੁਪਤ, ਇਹ ਗੁਪਤ ਨੇ। ਅੱਗੇ ਹੈਗਾ ਗੁਰ ਪ੍ਰਸਾਦ, ਇਹਦਾ ਮਤਲਬ ਹੈ ਗੁਰੂ ਦੀ ਕਿਰਪਾ। ਹੁਣ ਦੇਖੋ, ਗੁਰੂ ਇੱਥੇ ਜਿਹੜੇ ਹੈਗੇ ਦੈਂਕੜ ਜਾਂ ਔਂਕੜ ਕੋਈ ਵੀ ਹੈ, ਉਹ ਚੱਕਿਆ ਗਿਆ। ਕਿਉਂ? ਗੁਰੂ ਦੀ, ਹੁਣ ਦੀ ਆ ਗਿਆ, ਦੀ ਕਿੱਥੇ ਆ? ਆ ਪਿਆ। ਦੀ ਜਿਹੜਾ ਇੱਥੇ ਆ ਪਿਆ, ਇਹ ਸੰਬੰਧਕ ਪਿਆ। ਸੰਬੰਧਕ ਨੇ ਕੀ ਕੀਤਾ? ਇਹਦਾ ਔਂਕੜ ਚੁੱਕਤਾ, ਪਰ ਇਹ ਸੰਬੰਧਕ ਦਿਸਦਾ ਨਹੀਂ। ਇਹਨੂੰ ਕਹਿੰਦੇ ਆ ਲੁਪਤ, ਲੁਕਿਆ ਹੋਇਆ, ਹਿਡਨ ਜਿਹਨੂੰ ਕਹਿੰਦੇ ਆ। ਇਹ ਆ। ਅੱਗੇ ਆ ਗਿਆ ਗੋਪਾਲ। ਕੇਸੋ ਗੋਪਾਲ ਪੰਡਤ ਸੱਦਿਓ। ਕੇਸੋ ਗੋਪਾਲ, ਕੇਸੋ ਗੋਪਾਲ ਪਰਮਾਤਮਾ ਦੇ ਪੰਡਤ, ਪਰਮਾਤਮਾ ਦੇ ਗੁਰਮੁਖ ਪਿਆਰੇ, ਉਹਨੂੰ ਕਹਿੰਦੇ ਆ ਉਹ ਪੰਡਤ। ਕੇਸੋ ਗੋਪਾਲ ਪੰਡਤ, ਪੰਡਤ ਆ ਗਿਆ। ਹੁਣ ਪੰਡਤ ਦੇ ਥੱਲੇ ਔਂਕੜ ਲੱਗਣਾ ਚਾਹੀਦਾ ਸੀ, ਪੰਡਤ। ਕੇਸੋ ਗੋਪਾਲ ਦੇ, ਦੇ ਜਿਹੜਾ ਹੈ ਉਹ ਲੁਪਤ ਆ ਗਿਆ। ਕੇਸੋ ਗੋਪਾਲ ਦੇ ਪੰਡਤ, ਕੇਸੋ ਗੋਪਾਲ ਦੇ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਇੱਥੇ ਵੀ ਲੁਪਤ ਆ ਗਿਆ, ਦਿਸਦਾ ਨਹੀਂ। ਕੇਸੋ ਗੋਪਾਲ ਦੇ ਪੰਡਤ। ਅੱਗੇ ਹੋਰ ਸੰਬੰਧਕੀ ਪਦ ਵੀ ਹੈ, ਜਿਹਦੇ ਵਿੱਚ ਮਹਿ, ਪਹਿ, ਵਿੱਚ, ਉੱਪਰ, ਪਾਸ, ਬਿਨ, ਵਿਟੋਂ, ਕਉ, ਸੇਤੀ ਆਦਿ, ਇਹ ਸਾਰੇ ਹੀ ਸੰਬੰਧਕੀ ਪਦ ਨੇ। ਜਿੱਥੇ ਜਿੱਥੇ ਵੀ ਇਹ ਆਏਗਾ, ਉੱਥੇ ਔਂਕੜ ਚੱਕਿਆ ਜਾਏਗਾ। ਜਿਵੇਂ ਅੱਗੇ ਮਹਿ ਕਿਤੇ ਵੀ ਆ ਜਾਏ ਤਾਂ ਉਹਦਾ ਉਹ ਚੱਕਿਆ ਜਾਂਦਾ। ਦੇਖੋ, ਸਗਲ ਉਦਮ ਮਹਿ ਉਦਮ ਭਲਾ। ਹੁਣ ਆਹ ਉਦਮ ਹੈ, ਇਹਦੇ ਥੱਲੇ ਔਂਕੜ ਲੱਗਿਆ, ਇੱਕ ਵਚਨ ਹੈ, ਭਲਾ। ਤੇ ਇਹਦੇ ਅੱਗੇ ਕਿਉਂ ਨਹੀਂ ਲੱਗਿਆ? ਇੱਥੇ ਔਂਕੜ ਕਿਉਂ ਨਹੀਂ ਲੱਗਿਆ? ਕਿਉਂਕਿ ਅੱਗੇ ਮਹਿ ਆ ਗਿਆ। ਇਸ ਮਹਿ ਨੇ, ਸੰਬੰਧਕ ਨੇ ਇਹਦਾ ਔਂਕੜ ਚੱਕ ਦਿੱਤਾ। ਉਦਮ ਭਲਾ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਦੇਖੋ, ਨਾਨਕ ਜਿਸ ਪਿੰਜਰ ਮਹਿ, ਆਹ ਮਹਿ ਆ ਗਿਆ, ਇਹ ਕੀ ਹੈ? ਆਹ ਸੰਬੰਧਕ, ਆਹ ਸਾਰੇ ਲਿਖੇ ਪਏ ਸੰਬੰਧਕ, ਇਹ ਆ ਗਿਆ ਤਾਂ ਇਹਦੇ ਕਰਕੇ ਔਂਕੜ ਚੱਕਿਆ ਗਿਆ। ਆਹ ਪਿੰਜਰ ਹੈ, ਇਹਦੇ ਨਾਲ ਲੱਗਿਆ, ਕਿਉਂਕਿ ਇਹਦੇ ਅੱਗੇ ਕੋਈ ਸੰਬੰਧਕ ਨਹੀਂ ਆਇਆ। ਇਸ ਕਰਕੇ ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਇਹ ਹੁਣ ਸਮਝ ਆ ਗਈ ਵੀ ਆਪਾਂ ਨੂੰ ਪਿੰਜਰ, ਆਹ ਵੀ ਪਿੰਜਰ, ਉਹ ਵੀ ਪਿੰਜਰ, ਇਹਦੇ ਨਾਲ ਔਂਕੜ ਲੱਗਿਆ, ਇਹਦੇ ਨਾਲ ਨਹੀਂ ਲੱਗਿਆ। ਇਹਦੇ ਨਾਲ ਨਾ ਲੱਗਣ ਦਾ ਕਾਰਨ ਹੈ ਮਹਿ। ਮਹਿ ਕੀ ਹੈ? ਸੰਬੰਧਕ। ਜਿਸ ਨਾਮ ਦੇ ਅੱਗੇ ਮਹਿ ਆ ਗਿਆ, ਉਹਦਾ ਔਂਕੜ ਜਿਹੜਾ ਹੈ ਉਹ ਖਤਮ ਹੋ ਜਾਣਾ। ਇਹਦੇ ਅੱਗੇ ਨਹੀਂ ਆਇਆ, ਇਸ ਉਵੇਂ ਹੀ ਰਿਹਾ। ਇਹਦੇ ਅੱਗੇ ਮਹਿ ਆ ਗਿਆ, ਇਹਦਾ ਔਂਕੜ ਚਲਾ ਗਿਆ। ਹੁਣ ਆ ਗਿਆ ਵਿੱਚ। ਇਹ ਕੀ ਹੈ? ਇਹ ਵੀ ਸੰਬੰਧਕ ਆ। ਵਿੱਚ, ਵਿੱਚ ਕੀ ਹੈ? ਸੰਬੰਧਕ ਆ। ਵਿੱਚ, ਗੁਣ ਵਿੱਚ ਗੁਣ ਲੈ ਸਾਰ। ਹੁਣ ਗੁਣ ਵਿੱਚ, ਹੁਣ ਗੁਣ ਆ ਵੀ ਹੈ, ਇਹਨੂੰ ਔਂਕੜ ਲੱਗਿਆ, ਗੁਣ ਲੈ ਸਾਰ। ਇਹ ਗੁਣ ਕੀ ਹੈ? ਇੱਕ ਵਚਨ ਹੀ ਹੈ। ਹੁਣ ਇਹ ਵੀ ਹੈ ਗੁਣ ਵਿੱਚ, ਗੁਣ ਇੱਕ ਗੁਣ ਦੀ ਗੱਲ ਹੈ, ਤੇ ਇਹਦੇ ਔਂਕੜ ਲੱਗਣਾ ਸੀ, ਪਰ ਕਿਉਂ ਨਹੀਂ ਲੱਗਿਆ? ਇਹਦੇ ਲੱਗ ਗਿਆ, ਇਹਦੇ ਨਹੀਂ ਲੱਗਿਆ। ਇਹ ਜਿਹੜਾ ਵਿੱਚ ਹੈ ਨਾ, ਇਹਨੇ ਇਹਨੂੰ ਖਤਮ ਕਰਤਾ। ਵਿੱਚ ਕੀ ਹੈ? ਸੰਬੰਧਕ। ਇਹ ਸਾਰੇ ਸੰਬੰਧਕ ਹੈ ਵਿੱਚ। ਤੇ ਵਿੱਚ ਨੇ ਕੀ ਕੀਤਾ? ਇਹਦਾ ਜਿਹੜਾ ਹੈ ਔਂਕੜ ਚੱਕਤਾ। ਇਹਦਾ ਨਹੀਂ ਚੱਕਿਆ ਕਿਉਂਕਿ ਇੱਥੇ ਕੋਈ ਸੰਬੰਧਕ ਨਹੀਂ। ਇਸ ਕਰਕੇ ਸੰਬੰਧਕ, ਜਿਹਦੇ ਅੱਗੇ ਸੰਬੰਧਕ ਆ ਜਾਵੇ, ਉਹ ਔਂਕੜ ਚੱਕਿਆ ਜਾਂਦਾ। ਆਪ ਮੂਆ ਮਨ ਮਨ ਤੇ ਜਾਣਿਆ। ਹੁਣ ਦੇਖੋ, ਆਪ ਮੂਆ ਮਨ, ਇਹ ਮਨ ਨੂੰ ਔਂਕੜ ਲੱਗਿਆ, ਆਹ ਮਨ ਨੂੰ ਨਹੀਂ ਲੱਗਿਆ, ਤੇ ਜਾਣਿਆ। ਹੁਣ ਇੱਥੇ ਕਿਉਂ ਨਹੀਂ ਲੱਗਿਆ? ਇੱਥੇ ਵੀ ਲੱਗਣਾ ਚਾਹੀਦਾ ਸੀ, ਇੱਥੇ ਵੀ ਲੱਗਣਾ ਚਾਹੀਦਾ, ਪਰ ਕਿਹਨੇ ਚੱਕਤਾ? ਤੇ ਨੇ। ਤੇ ਕੀ ਹੈ?
ਤੇ ਕੀ ਹੈ? ਆ ਪਿਆ ਤੇ। ਇਹ ਕੀ ਹੈ? ਆ ਪਿਆ ਤੇ। ਇਹ ਕੀ ਹੈ? ਸੰਬੰਧਕ। ਇਹ ਸੰਬੰਧਕ ਆ। ਐਸ ਤੇ ਨੇ ਇਹਦਾ ਔਂਕੜ ਚੱਕਤਾ। ਹੁਣ ਅਸੀਂ ਕਈ ਵਾਰੀ ਪੜ੍ਹਦੇ ਹਾਂ ਨਾ, ਤੇ ਸਾਨੂੰ ਐਂ ਲੱਗਦਾ ਇੱਥੇ ਤਾਂ ਔਂਕੜ ਲੱਗਿਆ ਪਿਆ, ਇੱਥੇ ਲੱਗਿਆ ਹੀ ਨਹੀਂ। ਉਹ ਇਹ ਤਾਂ ਸਮਝ ਆਊਗੀ ਜੇ ਸਾਨੂੰ ਕੋਈ ਅਸੀਂ ਇਹਨਾਂ ਦੇ ਧਿਆਨ ਕਰਾਂਗੇ। ਆਹ ਹੁਣ ਸਾਰਾ ਕੁਝ ਆ ਗਿਆ ਤਾਂ ਪਤਾ ਲੱਗ ਗਿਆ, ਇਹਦਾ ਤਾਂ ਚੱਕਿਆ ਗਿਆ। ਧਰਮ ਸੇਤੀ ਵਪਾਰ ਨ ਕੀਤੋ, ਕਰਮ ਨ ਕੀਤੋ ਮਿੱਥ। ਹੁਣ ਸੇਤੀ, ਸੇਤੀ ਕੀ ਹੈ? ਆ ਪਿਆ ਸੰਬੰਧਕ ਹੈ। ਹੁਣ ਸੰਬੰਧਕ ਜਿੱਥੇ ਸੇਤੀ ਆ ਜਾਊਗਾ, ਉੱਥੇ ਜਿਹੜਾ ਪਹਿਲਾ ਖਤਮ ਹੋ ਜਾਊਗਾ, ਔਂਕੜ ਲਹਿ ਗਿਆ। ਇੱਥੇ ਧਰਮ ਦੇ ਨਾਲ ਆਉਣਾ ਚਾਹੀਦਾ ਸੀ, ਪਰ ਸੇਤੀ ਨੇ ਕੀ ਕੀਤਾ? ਇਹਨੂੰ ਖਤਮ ਕਰਤਾ। ਸੇਤੀ ਦੇ ਮੂਹਰੇ ਇਹ ਨਹੀਂ ਟਿਕਦਾ, ਖਤਮ ਹੋ ਗਿਆ। ਧਰਮ ਸੇਤੀ ਵਪਾਰ ਨ ਕੀਤੋ, ਕਰਮ ਨ ਕੀਤੋ ਮਿੱਥ। ਕਰਮ ਨ ਕੀਤੋ ਮਿੱਥ। ਇੱਥੇ ਦੇਖੋ ਕਰਮ ਆ ਗਿਆ, ਕਰਮ ਦੇ ਅੱਗੇ ਕੋਈ ਆਇਆ ਨਹੀਂ ਸੰਬੰਧਕ, ਇਸ ਕਰਕੇ ਇਹ ਔਂਕੜ ਰਹਿ ਗਿਆ। ਤੇ ਇਹਦਾ ਜਿਹੜਾ ਹੈਗਾ, ਸੇਤੀ ਆ ਗਿਆ, ਧਰਮ ਦਾ ਔਂਕੜ ਚੱਕਿਆ ਗਿਆ। ਖਾਲਕ ਕੋ ਆਦੇਸ ਢਾਡੀ ਗਾਵਣਾ। ਖਾਲਕ ਕੋ, ਕੋ ਕੀ ਹੈ ਜੀ? ਸੰਬੰਧਕ। ਆ ਪਿਆ ਸੰਬੰਧਕ ਕੋ, ਇਹ ਕੋ ਆ ਗਿਆ, ਇਸ ਕਰਕੇ ਖਾਲਕ ਦਾ ਜਿਹੜਾ ਨਾ ਔਂਕੜ ਚੱਕਿਆ ਗਿਆ, ਨਹੀਂ ਤਾਂ ਇੱਥੇ ਔਂਕੜ ਲੱਗਣਾ ਸੀ, ਨਹੀਂ ਤਾਂ ਇੱਥੇ ਔਂਕੜ ਲੱਗਣਾ ਸੀ। ਖਾਲਕ ਕੋ ਆਦੇਸ ਢਾਡੀ ਗਾਵਣਾ, ਢਾਡੀ ਗਾਵਣਾ, ਇਹਨੇ ਚੱਕਤਾ। ਸਾਧ ਊਪਰ ਜਾਈਏ ਕੁਰਬਾਨ। ਉੱਪਰ ਕੀ ਹੈ? ਆ ਪਿਆ ਉੱਪਰ, ਇਹ ਵੀ ਸੰਬੰਧਕ ਹੈ, ਇਹ ਸੰਬੰਧਕ ਆ ਗਿਆ ਤੇ ਆ ਸਾਧ ਦਾ ਔਂਕੜ ਚੱਕਤਾ ਇਹਨੇ। ਜੇ ਇੱਥੇ ਉੱਪਰ ਨਹੀਂ ਆਉਂਦਾ ਕਿਸੇ ਕਾਰਨ ਮੰਨ ਲਓ, ਤਾਂ ਫਿਰ ਆ ਔਂਕੜ ਲੱਗਣਾ ਸੀ। ਇਸ ਔਂਕੜ ਨੂੰ ਕਿਹਨੇ ਚੱਕਿਆ? ਉੱਪਰ ਨੇ। ਇਹਦੀ ਸਾਨੂੰ ਧਿਆਨ ਰੱਖਣਾ ਪਊਗਾ ਵੀ ਇਹਦੇ ਅੱਗੇ ਸੰਬੰਧਕ ਆ ਗਿਆ। ਸੰਬੰਧਕ ਕਿੰਨੇ ਆਹ ਹੈਗੇ ਆ, ਹੋਰ ਵੀ ਹੈਗੇ ਆ, ਉਹਦੇ ਡਿਟੇਲ 'ਚ ਆਪਾਂ ਨੂੰ ਪੜ੍ਹਨ ਤੇ ਪਤਾ ਲੱਗ ਸਕਦਾ। ਇਹ ਐਗਜ਼ਾਮਪਲਾਂ ਇੰਨੀਆਂ ਵੀ ਦਿੱਤੀਆਂ। ਸਾਧ ਉੱਪਰ ਜਾਈਐ ਕੁਰਬਾਨ। ਸਾਧ ਉੱਪਰ ਆ ਗਿਆ, ਉੱਪਰ ਨੇ ਸਾਧ ਦਾ ਔਂਕੜ ਚੱਕਤਾ। ਇਹ ਸਾਰਾ ਸਾਧ ਜਾਈਏ ਕੁਰਬਾਨ। ਸੋ ਅੱਜ ਦੀ ਜਿਹੜੀ ਵਿਚਾਰ ਸੀ, ਉਹ ਸਿਰਫ ਸੰਬੰਧਕ ਕਾਰਕ ਦੀ ਸੀ, ਸੰਬੰਧ ਕਾਰਕ ਦੀ ਸੀ, ਜਾਂ ਸੰਬੰਧਕ ਕਹਿ ਲਓ, ਪ੍ਰੋਪੋਜੀਸ਼ਨ ਕਹਿ ਲਓ, ਉਹਦੀ ਸੀ। ਸੋ ਇਹਨਾਂ ਚੀਜ਼ਾਂ ਨੂੰ ਜਦੋਂ ਅਸੀਂ ਪਾਠ ਕਰਦੇ ਹਾਂ, ਉਹਦੇ ਵਿੱਚ ਅਸੀਂ ਜਦੋਂ ਵੇਖਾਂਗੇ ਵੀ ਆਹ ਜਿਹੜਾ ਹੈਗਾ ਔਂਕੜ ਇੱਥੇ ਦਾ ਹੈਗਾ, ਇੱਥੇ ਨਹੀਂ, ਤੇ ਪੱਟ ਪਤਾ ਲੱਗ ਜੂਗਾ ਵੀ ਇੱਥੇ ਹੈ ਨਹੀਂਗਾ ਤੇ ਕਿਉਂ ਹੈ ਨਹੀਂਗਾ, ਇੱਥੇ ਹੈ ਨਹੀਂ ਤੇ ਕਿਉਂ ਹੈ ਨਹੀਂਗਾ, ਤੇ ਜੇ ਇੱਥੇ ਲੱਗਿਆ ਹੋਇਆ ਤੇ ਕਿਉਂ ਲੱਗਿਆ, ਵੀ ਉਹਦੇ ਅੱਗੇ ਸੰਬੰਧਕ ਨਹੀਂ ਆਇਆ। ਸੋ ਸਾਧ ਸੰਗਤ, ਇੰਨੀ ਬੇਨਤੀਆਂ ਜਿਹੜੀਆਂ ਹੈ ਉਹ ਪ੍ਰਵਾਨ ਕਰਨੀਆਂ। ਅੱਗੇ ਫਿਰ ਆਪਾਂ ਇਸ ਤੋਂ ਅੱਗੇ ਜਿਹੜਾ ਹੈ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਵਿਚਾਰਾਂ ਕਰਾਂਗੇ। ਸੋ ਇੰਨੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।